ਗੈਰ ਤੋ ਗੈਰ ਹੈ, ਗੈਰੋਂ ਸੇ ਗਿਲਾ ਕਿਆ, ਪਰ ਆਪਣੇ ਤੋ ਆਪਣੇ ਹੈਂ, ਅਪਨੋਂ ਸੇ ਮਿਲਾ ਕਿਆ। ਪੈਂਤੀ ਚਾਲੀ ਹੱਟੇ ਕੱਟੇ ਕਿੱਥੇ ਗਏ? ਇੱਕ ਥਾਲੀ ਦੇ ਚਿੱਟੇ ਵੱਟੇ ਕਿੱਥੇ ਗਏ? ਤੂੰ ਕਹਿੰਦਾ ਸੀ ਯਾਰ ਸਾਰੇ ਹੀਰੇ ਨੇ, ਲੋੜ ਪਈ ਤਾਂ ਰੋੜੇ ਵੱਟੇ ਕਿੱਥੇ ਗਏ? ਤੇ ਕਬਰਾਂ ਤੀਕਰ ਨਾਲ ਤੁਰਨ ਦੇ ਵਾਅਦੇ ਸਨ, ਤੇ ਕਬਰਾਂ ਤੀਕਰ ਨਾਲ ਤੁਰਨ ਦੇ ਵਾਅਦੇ ਸਨ, ਹਾਲਤ ਦੀ ਪਹਿਲੀ ਸੱਟੇ ਕਿੱਥੇ ਗਏ? ਤੈਨੂੰ ਵਹਿਮ ਸੀ ਮੁੱਠੀ ਦੇ ਵਿੱਚ ਦੁਨੀਆ ਏ, ਅੰਗੂਰ ਖੱਟੇ ਅੰਗੂਰਾਂ ਦੇ ਖੱਟੇ ਗੁੱਛੇ ਕਿੱਥੇ ਗਏ? ਸ਼ੀਸ਼ਾ ਪੱਥਰ ਟੱਚ ਨਾ ਹੋ ਜਾਵੇ, ਵੇਖੀਂ ਕਿਦੇ ਕਿਧਰੇ ਸੱਚ ਨਾ ਹੋ ਜਾਵੇ। ਹੀਰੇ ਵਰਗਾ ਯਾਰ ਸੀ ਸਾਡਾ, ਖੱਚਾਂ ਦੇ ਨਾਲ ਖੱਚ ਨਾ ਹੋ ਜਾਵੇ। ਅੱਖਾਂ ਵਿੱਚ ਮਿੱਟੀ ਪਾਈ ਜਾਓ, ਪਾਈ ਜਾਓ, ਦੇਸ ਨੂੰ ਰਲ ਮਿਲ ਖਾਈ ਜਾਓ, ਖਾਈ ਜਾਓ, ਲੋਕਾਂ ਨੂੰ ਲਾਰੇ ਲਾਈ ਜਾਓ, ਲਾਈ ਜਾਓ, ਚਿੱਟਾ ਰਲ ਮਿਲ ਵਿਕਾਈ ਜਾਓ, ਵਿਕਾਈ ਜਾਓ। ਲੱਸੀ ਸਿਹਤ ਲਈ ਚੰਗੀ ਏ, ਲੱਸੀ ਸਿਹਤ ਲਈ ਚੰਗੀ ਏ, ਚਾਟੀ ਵਿੱਚ ਪਾਣੀ ਪਾਈ ਜਾਓ, ਪਾਈ ਜਾਓ, ਰਲ ਮਿਲ ਚਿੱਟਾ ਵਕਾਈ ਜਾਓ। ਪੰਜਾਂ ਸਾਲਾਂ ਬਾਅਦ ਪਾਰਟੀ ਬਦਲ ਕੇ ਸਰਕਾਰ ਬਣਾਈ ਜਾਓ, ਬਣਾਈ ਜਾਓ, ਲੋਕਾਂ ਨੂੰ ਵੋਟਾਂ ਦੇ ਟਾਈਮ ਬੇਵਕੂਫ ਬਣਾ ਕੇ ਆਪਣੇ ਆਪ ਨੂੰ ਵੋਟਾਂ ਪਾਈ ਜਾਓ, ਪਾਈ ਜਾਓ, ਲੋਕਾਂ ਦੀਆਂ ਅੱਖਾਂ ਦੇ ਵਿੱਚ ਮਿੱਟੀ ਪਾਈ ਜਾਓ, ਪਾਈ ਜਾਓ, ਰਲ ਮਿਲ ਚਿੱਟਾ ਵਕਾਈ ਜਾਓ, ਵਕਾਈ ਜਾਓ। ਮੈਂ ਆਪ ਸਭ ਜੀ ਦੇ ਬੜੇ ਦਿਨਾਂ ਬਾਅਦ ਫਿਰ ਪੇਸ਼ ਹੋਇਆ ਕਿ ਹੁਣ ਸਾਡੀ ਵਿਧਾਨ ਸਭਾ ਦੀਆਂ ਜਿਹੜੀਆਂ ਉਪ ਚੋਣਾਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਅਸੀਂ ਬੇਵਕੂਫ ਨਾ ਬਣੀਏ। ਇੱਕ ਮੇਰੇ ਦੋਸਤ ਨੇ ਕਿਹਾ ਕਿ ਲੋਕ ਡਾਉਨ ਲੋਕ ਡਾਉਨ ਦੇ ਵਿੱਚ ਸਰਕਾਰ ਨੇ ਇੱਕ ਗਲੀ ਤੋਂ ਦੂਜੀ ਗਲੀ ਤੱਕ ਬੰਦੇ ਨਹੀਂ ਜਾਣ ਦਿੱਤੇ, ਇੱਕ ਗਲੀ ਤੋਂ ਦੂਜੀ ਗਲੀ ਤੱਕ ਬੰਦੇ ਨਹੀਂ ਜਾਣ ਦਿੱਤੇ। ਜੇ ਇੱਕ ਗਲੀ ਤੋਂ ਦੂਜੀ ਗਲੀ ਤੱਕ ਬੰਦੇ ਨਹੀਂ ਜਾਣ ਦਿੱਤੇ ਤੇ ਸਰਕਾਰ ਕਿੰਨੀ ਕਾਮਯਾਬ ਆ, ਪੁਲਿਸ ਕਿੰਨੀ ਕਾਮਯਾਬ ਆ? ਤੇ ਇਹ ਚਿੱਟਾ ਕਿੱਥੋਂ ਆਉਂਦਾ, ਕਿੱਥੇ ਵਿਕਦਾ, ਇਹ ਕਿਤੇ ਰੋਕ ਨਹੀਂ ਸਕਦੇ। ਇਹ ਕਿਤੇ ਲੋਕ ਡਾਊਨ ਨਾਲੋਂ ਵੱਡੀ ਤਰਾਸਦੀ ਨਹੀਂ ਹੈ? ਇਹਨੂੰ ਬੰਦ ਨਹੀਂ ਕਰ ਸਕਦੇ ਕਿ ਜਿੱਦਾਂ ਲੋਕਡਾਊਨ ਦੇ ਵਿੱਚ ਇਹਨਾਂ ਨੇ ਦੁਨੀਆ ਕੰਟਰੋਲ ਕਰਤੀ, ਕੋਈ ਇੱਧਰ ਨਾ ਜਾਵੇ, ਕੋਈ ਉੱਧਰ ਨਾ ਜਾਵੇ, ਉਹੀ ਪੁਲਿਸ ਹੈ।
ਉਦੋਂ ਕਿਤੇ ਪੁਲਿਸ ਫਾਲਤੂ ਨਹੀਂ ਲੱਗੀ। ਇਹ ਸਰਕਾਰ ਨੂੰ ਚਿੱਟੇ ਦੇ ਨਸ਼ੇ ਦੇ ਉੱਤੇ ਵੀ ਇੱਕ ਲੋਕਡਾਊਨ ਲਾਉਣਾ ਚਾਹੀਦਾ। ਜੇ ਕਿਤੇ ਉੱਦਾਂ ਲੋਕਡਾਊਨ ਲੱਗ ਜੇ ਤੇ ਮੁੱਠੀ ਭਰ ਲੋਕ ਨੇ ਜਿਹੜੇ ਨਸ਼ਾ ਵੇਚਦੇ ਨੇ, ਕੀ ਇਹਨਾਂ 'ਤੇ ਕਾਬੂ ਨਹੀਂ ਪਾਇਆ ਜਾ ਸਕਦਾ? ਇਹਨਾਂ 'ਤੇ ਲੋਕਡਾਊਨ ਨਹੀਂ ਲਾ ਸਕਦੇ? ਇੱਕ ਵਾਰੀ ਚਿੱਟੇ ਦੇ ਖਿਲਾਫ ਲੋਕਡਾਊਨ ਲਾ ਦਿਓ ਸਰਕਾਰੋ, ਪ੍ਰਸ਼ਾਸਨ ਵਾਲਿਓ, ਇੱਕ ਵਾਰੀ ਲੋਕਡਾਊਨ ਲਾ ਦਿਓ, ਚਿੱਟਾ ਆਪਣੇ ਆਪ ਹੀ ਖਤਮ ਹੋ ਜਾਂਦਾ। ਉੱਪਰੋਂ ਕਹਿੰਦੇ ਚਿੱਟਾ ਆਉਂਦਾ, ਥੱਲੇ ਵਿਕਦਾ। ਉੱਪਰੋਂ ਕੌਣ ਭੇਜਦਾ, ਥੱਲੇ ਕਿਹਦਾ ਵਿਕਦਾ? ਉੱਪਰ ਕਿਹਦੀ ਸਰਕਾਰ, ਥੱਲੇ ਕਿਹਦੀ ਸਰਕਾਰ? ਇਹਦਾ ਮਤਲਬ ਉੱਪਰ ਵਾਲੇ ਭੇਜਦੇ ਆ, ਥੱਲੇ ਵਾਲੇ ਵੇਚਦੇ ਆ। ਇੱਕ ਵਾਰੀ ਤੁਸੀਂ ਲੋਕਡਾਊਨ ਲਾ ਦਿਓ। ਜੇ ਚਿੱਟੇ ਦੇ ਖਿਲਾਫ ਲੋਕਡਾਊਨ ਲੱਗ ਗਿਆ, ਨਸ਼ੇ ਦੇ ਖਿਲਾਫ ਲੋਕਡਾਊਨ ਲੱਗ ਗਿਆ, ਤਾਂ ਸਭ ਕੁਛ ਠੀਕ ਹੋ ਜਾਊਗਾ, ਜ਼ਿੰਦਗੀਆਂ ਬਚ ਜਾਣਗੀਆਂ। ਭਾਈ ਅੰਮ੍ਰਿਤਪਾਲ ਦਾ ਜਿੱਤਣ ਦਾ ਕਾਰਨ ਕੀ ਆ? ਭਾਈ ਅੰਮ੍ਰਿਤਪਾਲ ਲੋਕਾਂ ਦੇ ਬੱਚਿਆਂ ਨੂੰ ਮਾਲਸ਼ਾਂ ਕਰਦਾ ਸੀ, ਉਹਨਾਂ ਨੂੰ ਚੰਗਾ ਖਾਣਾ ਦਿੰਦਾ ਸੀ, ਉਹਨਾਂ ਨੂੰ ਸ਼ਰਦਾਈਆਂ ਪਿਆਉਂਦਾ ਸੀ, ਬਦਾਮਾਂ ਦੀਆਂ, ਖਸਖਸ ਦੀਆਂ। ਤਾਂ ਲੋਕ ਅੱਕਿਆਂ ਹੋਇਆਂ ਨੇ ਭਾਈ ਅੰਮ੍ਰਿਤਪਾਲ ਨੂੰ ਜਿਤਾਇਆ ਕਿ ਕਮ ਸੇ ਕਮ ਉਸ ਬੰਦੇ ਨੂੰ ਜਿਤਾਓ ਜਿਹੜਾ ਇਸ ਨਸ਼ੇ ਦੇ ਵਿਰੁੱਧ ਆਵਾਜ਼ ਉਠਾਉਂਦਾ। ਇਸ ਕਰਕੇ ਸਰਕਾਰੋ, ਤੁਹਾਡਾ ਵੀ ਤਾਂ ਹੀ ਭਲਾ, ਤਾਂ ਹੀ ਤੁਸੀਂ ਦੁਬਾਰਾ ਰਿਪੀਟ ਹੋਵੋਗੀਆਂ ਕਿ ਜੇ ਤੁਸੀਂ ਚਿੱਟੇ ਨੂੰ, ਨਸ਼ੇ ਨੂੰ ਬੰਦ ਕਰ ਦੋਗੇ, ਇਸ ਜਵਾਨੀ ਨੂੰ ਬਚਾ ਲਓਗੇ। ਸੋ ਮੈਂ ਇੱਕ ਵਾਰੀ ਫਿਰ ਸਰਕਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਨਸ਼ੇ ਦੇ ਖਿਲਾਫ, ਚਿੱਟੇ ਦੇ ਖਿਲਾਫ ਇੱਕ ਵਾਰੀ ਲੋਕਡਾਊਨ ਲਾ ਦਿਓ, ਲੋਕਡਾਊਨ ਲਾ ਦਿਓ, ਲੋਕਡਾਊਨ ਲਾ ਦਿਓ।